127 ਕਿਲੋਮੀਟਰ ਦੀ IDC range ਮਿਲ ਜਾਂਦੀ ਹੈ ਜੀ। ਸਕੂਟਰ 3 ਯੂਨਿਟ ਕੰਜ਼ਿਊਮ ਕਰਦਾ ਇੱਕ ਵਾਰੀ ਚਾਰਜਿੰਗ ਕਰਨ 'ਚ।
Chetak ਇਹਨਾਂ ਦਾ ਬਹੁਤ ਪਸੰਦ ਆਇਆ, ਨਾਲ ਹੀ ਬੁਕਿੰਗ ਕਰਾਤੀ ਹੈ ਜੀ, ਪੇਮੈਂਟ ਦੇ ਕੇ ਅੱਜ ਮੈਂ ਡਿਲੀਵਰੀ ਲੈ ਚੱਲਿਆ ਜੀ।
ਉਹਨਾਂ ਦੀ ਤੁਹਾਨੂੰ ਮੈਂ ਜਾਣਕਾਰੀ ਦੇਣਾ ਚਾਹਾਂਗਾ। ਜਿੱਦਾਂ ਕਿ ਸਾਡਾ 3001 ਮਾਡਲ ਲਾਂਚ ਹੋਇਆ ਜੀ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ 127 ਕਿਲੋਮੀਟਰ ਦੀ IDC range ਮਿਲ ਜਾਂਦੀ ਹੈ ਜੀ, ਠੀਕ ਹੈ ਜੀ। ਸਕੂਟਰ ਦਾ 5 ਘੰਟੇ ਚਾਰਜਿੰਗ ਟਾਈਮ ਹੈਗਾ ਜੀ। ਸਕੂਟਰ 3 ਯੂਨਿਟ ਕੰਜ਼ਿਊਮ ਕਰਦਾ ਇੱਕ ਵਾਰੀ ਚਾਰਜਿੰਗ ਕਰਨ 'ਚ। ਜਿੱਦਾਂ ਕਿ ਤੁਸੀਂ ਜਾਣਦੇ ਹੋ, ਸਾਡਾ Chetak ਮੈਟਲ ਬੋਡੀ ਵਿੱਚ ਆ ਰਿਹਾ, ਇਹਦੇ ਵਿੱਚ ਵੀ ਤੁਹਾਨੂੰ ਮੈਟਲ ਬੋਡੀ ਮਿਲਦੀ ਪਈ ਹੈ ਜੀ। 12 ਇੰਚ ਦੇ ਅਲੋਏ ਵੀਲਸ ਆ, ਟਿਊਬਲੈਸ ਟਾਇਰਸ ਆ, ਠੀਕ ਹੈ ਜੀ। ਸਭ ਤੋਂ ਵੱਡੀ ਗੱਲ ਜਿਹੜੀ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਵਾਂ, 36 ਲੀਟਰ ਦੀ ਤੁਹਾਨੂੰ ਬੂਟ ਸਪੇਸ ਮਿਲਦੀ ਪਈ ਇਹਦੇ ਵਿੱਚ, ਠੀਕ ਹੈ ਜੀ, ਜੋ ਕਿ ਇੰਡੀਆ ਦੀ ਬਿਗੇਸਟ ਬੂਟ ਸਪੇਸ ਹੈਗੀ ਹੈ ਜੀ। ਉਤਨੇ ਸਾਡਾ 3503 ਮਾਡਲ ਲਾਂਚ ਹੋਇਆ ਜੀ। ਇਹਦੇ ਵਿੱਚ ਤੁਹਾਨੂੰ 151 ਕਿਲੋਮੀਟਰ IDC range ਆ ਜੀ। ਸਕੂਟਰ ਦਾ 4 ਘੰਟੇ ਚਾਰਜਿੰਗ ਟਾਈਮ ਹੈਗਾ ਜੀ ਤੇ 3 ਯੂਨਿਟ ਕੰਜ਼ਿਊਮ ਕਰਦਾ ਇੱਕ ਵਾਰੀ ਚਾਰਜਿੰਗ। ਇਹਦੇ ਵਿੱਚ ਵੀ ਤੁਹਾਨੂੰ 36 ਲੀਟਰ ਦੀ ਬੂਟ ਸਪੇਸ ਮਿਲ ਜਾਂਦੀ ਹੈ ਜੀ।
ਵਨ ਟਾਈਮ ਚਾਰਜਿੰਗ ਅਗਰ ਕਰਦੇ 127 ਕਿਲੋਮੀਟਰ ਤੁਸੀਂ ਕਹਿ ਸਕਦੇ ਹੋ, ਕਿੰਨੀ ਬਚਤ ਹੁੰਦੀ ਹੈ ਅਗਰ ਪੈਟਰੋਲ ਨਾਲ ਕੰਪੈਰੀਜ਼ਨ ਕਰੀਏ?
ਜੀ। ਵੇਖੋ ਜੀ, ਅਗਰ ਪੈਟਰੋਲ 'ਤੇ ਤੁਸੀਂ 100 ਕਿਲੋਮੀਟਰ ਜਾਣਾ ਚਾਹੁੰਦੇ ਜੇ, ਤੁਹਾਨੂੰ ਕੋਈ ਐਕਟਿਵਾ ਲੈਂਦੇ ਜਾਂ ਬਾਈਕਸ ਲੈਂਦੇ ਜੇ, ਉਹਦੇ ਵਿੱਚ ਤੁਹਾਨੂੰ 100 ਕਿਲੋਮੀਟਰ ਜਾਣ ਵਾਸਤੇ 250 ਤੋਂ 300 ਦਾ ਤੇਲ ਚਾਹੀਦਾ ਵਿੱਚ, ਜੋ ਲੱਗ ਜਾਂਦਾ ਹੈ ਜੀ। ਇਹਦੇ ਵਿੱਚ ਤੁਸੀਂ 30 ਰੁਪਏ ਦੀ ਇਲੈਕਟ੍ਰੀਸਿਟੀ ਦੇ ਵਿੱਚ 100 ਕਿਲੋਮੀਟਰ ਕਵਰ ਕਰ ਸਕਦੇ ਜੇ। ਉਹਨਾਂ ਦਾ ਕੰਪੈਰੀਜ਼ਨ ਤੁਸੀਂ ਦੇਖ ਸਕਦੇ, ਜਿੱਥੇ 250 ਦਾ ਤੇਲ ਲੱਗਦਾ ਵਾ, ਕਿੱਥੇ 30 ਰੁਪਏ ਦੀ ਇਲੈਕਟ੍ਰੀਸਿਟੀ ਲੱਗਦੀ ਹੈ।
ਵੇਟ ਨੂੰ ਲੈ ਕੇ ਵੀ ਕੋਈ ਪ੍ਰੋਬਲਮ ਰਹਿੰਦੀ ਕਿ ਪੁਲ ਨਹੀਂ ਚੜ੍ਹਦੇ ਅਗਰ ਦੋ ਸਵਾਰੀ ਤੋਂ ਵੱਧ ਜਾਂ ਜੋ ਹੈਵੀ ਹੈ, ਇਸ ਕਿੰਨਾ ਕੁ ਵੇਟ?
ਨਹੀਂ। ਬਿਲਕੁਲ ਜੀ, ਸਾਡਾ ਜਿਹੜਾ ਵੀ ਮਾਡਲ ਹੈਗੇ, ਜਿੰਨੇ ਵੀ ਮਾਡਲ ਹੈਗੇ, ਉਹ ਕੈਰਿੰਗ ਕੈਪੈਸਿਟੀ ਉਹਨਾਂ ਦੀ 200 ਤੋਂ 250 ਕਿਲੋ ਤੱਕ ਆਰਾਮ ਨਾਲ ਵਾ। ਭਾਵੇਂ ਪੁਲ ਚੜਾਓ, ਜਿੱਦਾਂ ਮਰਜ਼ੀ ਕਰੋ, ਉਹ ਆਰਾਮ ਦੇ ਨਾਲ ਪੁਲ ਚੜ੍ਹਨਗੇ। 250 ਕਿਲੋ ਤੱਕ ਕੈਰਿੰਗ ਕੈਪੈਸਿਟੀ ਹੈਗੀ ਹੈ ਸਕੂਟਰ ਦੀ।
ਬੈਟਰੀ ਦੀ ਕੀ ਵਾਰੰਟੀ ਹੈ, ਗਰੰਟੀ?
ਬੈਟਰੀ ਦੀ ਵਾਰੰਟੀ ਤੁਹਾਨੂੰ ਜੇ ਸਕੂਟਰ ਦੇ ਨਾਲ 3 ਸਾਲ 50,000 ਕਿਲੋਮੀਟਰ ਦੀ ਮਿਲਦੀ ਹੈ ਜੀ, ਠੀਕ ਹੈ ਜੀ। ਬੈਟਰੀ ਦੀ ਲਾਈਫ ਦੀ ਗੱਲ ਕਰੀਏ, 7 ਤੋਂ 8 ਸਾਲ ਮੈਂ ਹੈਗੀ ਹੈ ਜੀ। ਤੇ ਬੈਟਰੀ ਨੂੰ ਤੁਸੀਂ ਵਾਰੰਟੀ ਐਕਸਟੈਂਡ ਵੀ ਕਰਾ ਸਕਦੇ, 6000 ਰੁਪਏ ਦੇ ਵਿੱਚ ਤੁਸੀਂ ਵਾਰੰਟੀ ਆਪਣੀ ਐਕਸਟੈਂਡ ਕਰਾ ਸਕਦੇ। ਟੋਟਲ ਹੋ ਜਾਊਗੀ ਤੁਹਾਡੀ 5 ਸਾਲ 70,000 ਕਿਲੋਮੀਟਰ।
ਕੋਸਟਿੰਗ ਕੀ ਹੈ?
6000 ਰੁਪਏ ਜੀ।
ਨਹੀਂ, ਬੈਟਰੀ ਦੀ ਕੋਸਟਿੰਗ ਸਕੂਟਰ ਦੀ?
ਵੇਖੋ ਜੀ, ਕਰੰਟ ਕੋਸਟਿੰਗ ਅਗਰ ਬੈਟਰੀ ਦੀ ਗੱਲ ਕਰੀਏ, 50 60 ਥਾਊਸੈਂਡ, 50-60 ਹਜ਼ਾਰ ਦੇ ਰਾਊਂਡ ਬੈਟਰੀ ਦੀ ਕੋਸਟਿੰਗ ਹੈਗੀ ਹੈ ਜੀ, ਠੀਕ ਹੈ ਜੀ। ਬਟ 7 ਤੋਂ 8 ਸਾਲ ਲਾਈਫ ਹੁੰਦੀ ਬੈਟਰੀ, ਉੱਤੇ ਤੁਹਾਡੇ ਕਿੰਨੇ ਪੈਸੇ ਰਿਕਵਰ ਹੋ ਜਾਂਦੇ, ਕੋਈ ਇਸ਼ੂ ਨਹੀਂ ਆਉਂਦਾ ਇਹੋ ਜਿਹਾ।
ਸਕੂਟਰ ਦੀ ਕੋਸਟ ਕਿੱਥੋਂ ਸ਼ੁਰੂ ਹੁੰਦੀ ਹੈ?
ਸਕੂਟਰ ਦਾ ਕੋਸਟ ਜੀ, ਆਪਣਾ ਜਿਹੜਾ ਬੇਸ ਮਾਡਲ ਹੈਗਾ 3001, ਔਨ ਰੋਡ 1,18,000 ਦਾ ਪੈ ਰਿਹਾ ਜੀ, ਠੀਕ ਹੈ ਜੀ। ਫਾਈਨਾਂਸ ਫੈਸਿਲਿਟੀ ਤੇ ਅਵੇਲੇਬਲ ਆ, ਮਿਨੀਮਮ ਡਾਊਨ ਪੇਮੈਂਟ ਤੇ ਤੁਸੀਂ ਸਕੂਟਰ ਲੈ ਕੇ ਜਾ ਸਕਦੇ ਜੀ। 3503 ਜਿਹੜਾ ਹੈਗਾ ਜੀ, ਉਹ ਨਾਲ ਔਨ ਰੋਡ 1,28,000 ਦਾ ਪੈ ਰਿਹਾ ਜੀ।
ਕਲਰ ਕਿਹੜੇ ਕਿਹੜੇ ਆ?
ਕਲਰ ਜੀ ਆਪਣੇ ਤੁਹਾਨੂੰ 3500 3001 ਦੇ ਵਿੱਚ ਯੈਲੋ ਕਲਰ ਮਿਲ ਜਾਣਗੇ, ਬਲੂ ਕਲਰ ਹੈਗਾ ਜੀ, ਰੈੱਡ ਕਲਰ ਹੈਗਾ ਵਾ, ਠੀਕ ਹੈ, ਬਲੈਕ ਕਲਰ ਹੈਗਾ ਵਾ। 3503 ਦੇ ਵਿੱਚ ਗ੍ਰੇ ਇੱਕ ਕਲਰ ਹੈਗਾ ਵਾ, ਵਾਈਟ ਕਲਰ ਹੈਗਾ ਵਾ ਤੇ ਤੁਹਾਨੂੰ ਬਲੈਕ ਕਲਰ ਮਿਲ ਜੂਗਾ।
ਤੇ ਆਰਸੀ ਅਵੇਲੇਬਲ ਹੈ ਇਹਦੇ ਨਾਲ?
ਜੀ, ਆਰਸੀ ਤਾਂ ਦੀ ਆਫ ਕੋਰਸ, ਆਰਸੀ ਸਾਡੇ ਸਾਰੇ ਸਕੂਟਰ ਦੀ ਆਰਸੀ ਬਣਦੀ ਹੈ ਜੀ। ਆਰਸੀ ਤੁਹਾਡੇ ਘਰੇ ਡਿਲੀਵਰ ਹੋ ਜਾਇਆ ਕਰੂਗੀ।
ਅਵੇਲੇਬਿਲਟੀ ਕਿੰਨੀ ਹੈ?
ਅਵੇਲੇਬਿਲਟੀ ਹਰ ਮਾਡਲ ਸਾਡੇ ਕੋਲ ਅਵੇਲੇਬਲ ਹੈਗਾ ਜੀ।
ਇੰਸ਼ੋਰੈਂਸ?
ਇੰਸ਼ੋਰੈਂਸ ਜੋ ਮੈਂ ਔਨ ਰੋਡ ਪ੍ਰਾਈਸ ਤੁਹਾਨੂੰ ਦੱਸੇ ਆ ਨਾ, ਇਹਦੇ ਵਿੱਚ ਐਸੈਸਰੀ, ਆਰਸੀ, ਇੰਸ਼ੋਰੈਂਸ ਸਾਰੇ ਪ੍ਰਾਈਸ ਪਾ ਕੇ ਮੈਂ ਤੁਹਾਨੂੰ ਪ੍ਰਾਈਸ ਦੱਸਿਆ ਜੀ।
5 ਸਾਲ ਦੀ ਇੰਸ਼ੋਰੈਂਸ ਦਿੱਤੀ ਮੈਨੂੰ।
ਜੀ, ਬਿਲਕੁਲ ਸਰ, ਤੁਸੀਂ ਐਕਸਚੇਂਜ ਹੋ ਸਾਡੇ ਕੋਲ, ਅਗਰ ਤੁਹਾਡਾ ਕੋਈ ਪੁਰਾਣਾ ਸਕੂਟਰ, ਐਕਟਿਵਾ ਕੁਝ ਵੀ ਸਾਡੇ ਨਾਲ ਐਕਸਚੇਂਜ ਕਰਾਉਂਦੇ ਜੇ, ਉਹਦਾ ਤੁਹਾਨੂੰ ਐਕਸਟਰਾ ਡਿਸਕਾਊਂਟ ਦਿੱਤਾ ਜਾਊਗਾ ਉੱਤੇ।
ਫਾਈਨਾਂਸ ਫੈਸਿਲਿਟੀ ਅਵੇਲੇਬਲ?
ਬਿਲਕੁਲ ਜੀ, ਘੱਟ ਤੋਂ ਘੱਟ ਡਾਊਨ ਪੇਮੈਂਟ ਤੇ ਫਾਈਨਾਂਸ ਫੈਸਿਲਿਟੀ ਅਵੇਲੇਬਲ ਹੈਗੀ ਆ, ਠੀਕ ਹੈ ਜੀ। ਮਿਨੀਮਮ ਡਾਊਨ ਪੇਮੈਂਟ ਦੇ ਦਿਓ ਅਤੇ ਸਾਡੇ ਸਭ ਤੋਂ ਘੱਟ ਰੇਟ ਆਫ ਇੰਟਰਸਟ ਹੈਗੇ ਸਾਡੇ ਕੋਲ।
ਗੱਲ ਜੀ, ਇਹ ਨਾ Chetak 3503 ਲਿਆ ਮੈਂ। ਮੈਨੂੰ ਇਹਦੀ ਇਹ ਖਾਸੀਅਤ ਲੱਗੀ, ਵੇਖੋ ਜੀ, 250, 200-250 ਦਾ ਮੇਰਾ ਰੋਜ਼ ਦਾ ਤੇਲ ਲੱਗਦਾ ਸੀ ਐਕਟਿਵਾ। ਵੇਖੋ, ਮੈਂ 6000 ਰੁਪਈਆ ਬਚਾਵਾਂਗਾ ਅਤੇ 5000 ਰੁਪਈਆ ਕਿਸ਼ਤ ਕੀਤੀ ਹੈ, ਡੇਢ ਸਾਲ 'ਚ ਮੇਰਾ ਕੇਸ ਕਲੀਅਰ ਹੋ ਜਾਣਾ। ਇਸ ਕਰਕੇ ਮੈਨੂੰ Chetak ਇਹਨਾਂ ਦਾ ਬਹੁਤ ਪਸੰਦ ਆਇਆ। ਕੱਲ੍ਹ ਹੀ ਬੁਕਿੰਗ ਮੈਂ ਵੇਖਣ ਆਇਆ, ਨਾਲ ਹੀ ਬੁਕਿੰਗ ਕਰਾਤੀ ਹੈ, ਪੇਮੈਂਟ ਦੇ ਕੇ ਅੱਜ ਮੈਂ ਡਿਲੀਵਰੀ ਲੈ ਚੱਲਿਆ ਜੀ। ਅੱਜ ਇਹਨਾਂ ਕੋਲ ਲਿਆ ਜੀ।